ਹਾਏ ਓਏ ਰੱਬਾ, ਇਹ ਕੀ ਕਹਿਰ ਕਮਾ ਦਿੱਤਾ। ਇਹ ਬੋਲ ਨੇ ਉਸ ਪਰਿਵਾਰ ਦੇ, ਉਸ ਪਿਤਾ ਦੇ, ਉਸ ਮਾਂ ਦੇ, ਜਿਨ੍ਹਾਂ ਦਾ ਇੱਕ 12-13 ਸਾਲਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਆਖਿਆ। ਅਲਵਿਦਾ ਆਖਣ ਦੇ ਕਾਰਨ ਅਜਿਹੇ ਸਾਹਮਣੇ ਆਏ ਨੇ ਜਿਸ ਨੂੰ ਲੈ ਕੇ ਅਕਸਰ ਮਾਪਿਆਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਰੋਕਿਆ ਜਾਂਦਾ ਹੈ ਕਿ ਪੁੱਤ ਅਜਿਹਾ ਕੁਝ ਨਾ ਕੀਤਾ ਜਾਵੇ ਤਾਂ ਜੋ ਅਜਿਹੇ ਹਾਦਸਿਆਂ ਦਾ ਰੂਪ ਸਾਹਮਣੇ ਆ ਸਕੇ। ਪਰ ਫਿਰ ਵੀ ਕਿਤੇ ਨਾ ਕਿਤੇ ਬੱਚਿਆਂ ਦੀ ਜਿੱਦ ਜ਼ਰੂਰ ਸਾਹਮਣੇ ਆਉਂਦੀ ਆ, ਜੋ ਇਹਨਾਂ ਵੱਡੇ ਹਾਦਸਿਆਂ ਨੂੰ ਬੁਲਾਵਾ ਵੀ ਦਿੰਦੀ ਆ। ਅਜਿਹਾ ਹੀ ਕੁਝ ਵਾਪਰਿਆ ਹੈ Sangrur ਦੇ ਵਿੱਚ, ਜਿੱਥੇ ਇੱਕ 12-13 ਸਾਲਾਂ ਨੌਜਵਾਨ ਬੱਚੇ ਦੀ ਮੌਤ ਹੋ ਗਈ ਹੈ। ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿੱਥੇ ਹੋਰਨਾਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਤੇ ਉੱਥੇ ਹੀ ਸਰਕਾਰ ਨੂੰ ਅਪੀਲ ਕੀਤੀ ਆ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਉੱਤੇ, ਇਸ ਤਿਉਹਾਰ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ, ਕਿਉਂਕਿ ਸਾਡਾ ਪੰਜਾਬ ਇਹਨਾਂ ਚੀਜ਼ਾਂ ਤੋਂ ਬਚ ਸਕੇ, ਕਿਉਂਕਿ ਸਾਡਾ ਪਰਿਵਾਰ ਜਿੱਥੇ ਉੱਜੜ ਗਿਆ ਉੱਥੇ ਕਿਸੇ ਹੋਰ ਦਾ ਪਰਿਵਾਰ ਨਾ ਉੱਜੜੇ। ਜਦੋਂ ਇਹ ਬੋਲ ਇੱਕ ਮਾਪਿਆਂ ਨੂੰ ਕਹਿ ਜਾਣ ਪੈ ਜਾਣ ਤਾਂ ਉਸਦੇ ਦਿਲ ਤੇ ਕੀ ਬੀਤਦੀ ਆ, ਜਾਂ ਉਹ ਖੁਦ ਜਾਣਦੇ ਨੇ ਜਾਂ ਮਾਪੇ ਜਾਣਦੇ ਨੇ। ਕੀ ਕੁਝ ਕਾਰਨ ਰਹੇ ਨੇ, ਆਓ ਦੇਖਦੇ ਹਾਂ ਖਾਸ ਖਬਰ। ਖਬਰ Sangrur ਦੇ ਨਜ਼ਦੀਕੀ ਪਿੰਡ ਤੁੰਗਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ 12-13 ਸਾਲਾਂ ਦਾ ਬੱਚਾ ਹਰਜੋਤ ਸਿੰਘ, ਜਿਸ ਦੀ ਮੌਤ ਹੋਈ ਹੈ। ਮੌਤ ਦਾ ਕਾਰਨ ਪਤੰਗ ਚੜਾਉਣਾ। ਜੀ ਹਾਂ, ਮਾਪਿਆਂ ਦਾ ਕਹਿਣਾ ਹੈ ਕਿ ਬੱਚਾ ਪਤੰਗ ਚੜਾਉਣ ਦੀ ਜਿੱਦ ਕਰ ਰਿਹਾ ਸੀ, ਅਸੀਂ ਖੁਦ ਆਪਣੇ ਹੱਥੀਂ ਉਸ ਨੂੰ ਉਸ ਦੀ ਜਿੱਦ ਪੂਰੀ ਕਰਕੇ ਪਤੰਗ ਅਤੇ ਡੋਰ ਲਿਆ ਕੇ ਦਿੱਤੀ, ਜਾਂ ਕਹਿ ਸਕਦੇ ਹਾਂ ਕਿ ਖੁਦ ਆਪਣੇ ਬੱਚੇ ਨੂੰ ਹਾਦਸਾ ਖਰੀਦ ਕੇ ਦੇ ਦਿੱਤਾ ਮਾਪਿਆਂ ਦੇ ਵੱਲੋਂ। ਪਰ ਹੁਣ ਪਰਿਵਾਰ ਪਛਤਾ ਰਿਹਾ ਹੈ। ਬੱਚੇ ਦੀ ਜਿੱਦ ਸੀ, ਪੂਰੀ ਕਰ ਦਿੱਤੀ। ਮਾਪੇ ਅਕਸਰ ਜਿੱਦ ਦੇ ਅੱਗੇ ਢਹਿ ਢੇਰੀ ਜ਼ਰੂਰ ਹੋ ਜਾਂਦੇ ਨੇ, ਤਾਂ ਬੱਚੇ ਦੀ ਜਿੱਦ ਉਸ ਦੀ ਮੌਤ ਦਾ ਕਾਰਨ ਵੀ ਬਣੀ ਹੈ। ਮਾਪਿਆਂ ਨੇ ਕੀ ਕੁਝ ਦੱਸਿਆ ਹੈ ਮੌਤ ਨੂੰ ਲੈ ਕੇ, ਆਓ ਸੁਣਦੇ ਹਾਂ।
ਪਤੰਗ ਚੜਾਉਣ ਦੀਆਂ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ, ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 600-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ, ਇਹ ਚਾਈਨਾ ਡੋਰ ਕਹਿੰਦੇ ਨੇ ਜਿਹਨੂੰ ਜੀ, ਇਹ ਲੈ ਕੇ ਆਏ। ਉਹ ਆਪਣੇ ਤਿੰਨ ਮੰਜ਼ਲੀ ਕੋਠੀ ਆ, ਗਲੀ ਵਿੱਚ ਦੀ ਗਿਆ ਬੱਚਾ ਉਹ, ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ, ਉੱਥੇ ਚੜ੍ਹਾ ਰਿਹਾ ਸੀ ਕਿਤੇ ਝਾੜਦਾ ਝਾੜਦਾ ਗੈਲ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਿਆ ਹੈ ਜੀ ਥੱਲੇ ਤੱਕ, ਤਿੰਨ ਮੰਜ਼ਲਾ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ ਲਿਆਉਣ ਵਾਸਤੇ ਜੀ, ਉਹਦੇ ਵਿੱਚ ਡਿੱਗ ਗਿਆ ਜੀ। ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ, ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇਕਲੌਤਾ ਪੁੱਤਰ ਸੀਗਾ, ਚੱਲ ਗਿਆ, ਸਾਡਾ ਤਾਂ ਘਰ ਉੱਜੜ ਗਿਆ। ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਘਰਾਂ 'ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ 'ਚ ਹੈ ਬੱਚਾ।
ਹਾਂ, ਟੋਲਦੇ ਟੋਲਦੇ ਪਤਾ ਲੱਗਿਆ ਜੀ ਕਿਹੜਾ ਘਰ 'ਚ ਹੈ।
ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ।
ਬੱਚਾ ਬੋਲਦਾ ਸੀਗਾ, ਚੱਕਿਆ।
ਉਦੋਂ ਬੋਲਦਾ ਸੀਗਾ, ਅਸੀਂ ਲੈ ਕੇ ਗਏ, ਅਸੀਂ Sangrur ਲੈ ਕੇ ਗਏ ਸੀ ਜੀ।
ਅਸੀਂ Sangrur ਲੈ ਕੇ ਗਏ ਸੀਗੇ ਜੀ
Sangrur ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਏ ਤੇ ਉੱਥੋਂ ਉਹਨਾਂ ਨੇ ਸਾਡਾ ਥੋੜ੍ਹਾ ਮੋਟਾ ਐਕਸਰੇ ਵਗੈਰਾ ਕੀਤੇ, ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ।
ਪਟਿਆਲੇ ਤੱਕ।
ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ, ਪਹਿਲੇ ਹੀ ਪੂਰਾ ਹੋ ਗਿਆ ਜੀ।
ਰਸਤੇ ਦੇ ਵਿੱਚ ਹੀ ਡੈਥ ਹੋ ਗਈ ਜੀ, ਪਹੁੰਚੇ ਨਹੀਂ।
ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਬਸੰਤ ਪੰਚਮੀ ਵਰਗੇ ਤਿਉਹਾਰ ਦੇ ਉੱਤੇ ਰੋਕ ਲਗਾ ਦੇਣੀ ਚਾਹੀਦੀ ਹੈ, ਕਿਉਂਕਿ ਚਾਈਨਾ ਡੋਰ ਜਿੱਥੇ ਕਈ ਬੇਜਵਾਨਾਂ ਦੇ ਲਈ ਜਿਹੜਾ ਉਹ ਹਾਦਸੇ ਦਾ ਕਾਰਨ ਬਣਦਾ, ਉਹਨਾਂ ਦੀ ਮੌਤ ਦਾ ਕਾਰਨ ਬਣਦਾ, ਉੱਥੇ ਹੀ ਕਈ ਵਾਰ ਵਿਅਕਤੀ ਵਿਸ਼ੇਸ਼ ਦੀ ਮੌਤ ਦਾ ਕਾਰਨ ਵੀ ਜਾਂ ਉਹਨਾਂ ਨੂੰ ਵੱਧ ਜ਼ਖਮੀ ਹੋਣ ਦਾ ਕਾਰਨ ਸਾਹਮਣੇ ਆ ਜਾਂਦਾ ਹੈ। ਤਾਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ, ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਕੀ ਕੁਝ ਬੋਲੇ ਨੇ ਪਰਿਵਾਰਕ ਮੈਂਬਰ, ਆਓ ਸੁਣਦੇ ਹਾਂ।
ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ। ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ, ਬੱਚੇ ਕਿਵੇਂ ਚਾੜਨਗੇ, ਪਹਿਲਾਂ ਇਹ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਤੇ ਮਾਂ-ਬਾਪ ਨੂੰ?
ਮਾਂ ਪਿਓ ਨੂੰ ਐਂ ਕਹਿਣਾ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਘਰ ਉੱਜੜ ਗਿਆ ਜੀ ਸਾਡਾ, ਵੀ ਹੋਰ ਬੱਚੇ ਦਾ ਨਾ ਉੱਜੜੇ, ਵੀ ਹੋਰ ਕਿਸੇ ਦਾ ਘਰ ਆ, ਇਹਨਾਂ 'ਤੇ ਜਿੰਨਾ ਕਰ ਖਬਰ ਲਾ ਦੋਗੇ ਤੁਸੀਂ, ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਆ, ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ, ਖਬਰ ਸੁਣ ਲਈ ਗਾਹਾਂ ਲੰਘਾਤੀ, ਪਰ ਕੋਈ ਇਹ 'ਤੇ ਐਕਸ਼ਨ ਕੋਈ ਨਹੀਂ ਹੁੰਦਾ।
ਬਸੰਤ ਤੱਕ ਬਈ ਇਹ 'ਤੇ ਪਾਬੰਦੀ ਲਾਵੇ ਸਰਕਾਰ। ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ
ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਪੇਂਡੂ ਇਲਾਕੇ 'ਚੋਂ ਉੱਠ ਕੇ ਮੁੱਖ ਮੰਤਰੀ ਚੁਣੇ ਲੋਕਾਂ ਨੇ, ਤੁਹਾਨੂੰ ਪੇਂਡੂ ਹਲਕੇ ਦਾ ਪਤਾ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਨੀ ਦੇਣੀ ਪੈ ਜੇ, ਉਹਦੇ ਕੀ ਬੀਤਦੀ ਆ। ਹੈਂ, ਤੁਸੀਂ ਐਂ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ, ਸਾਡਾ ਘਰ ਉੱਜੜ ਗਿਆ, ਵੀ ਹੋਰ ਦਾ ਕਿਸੇ ਨਾ ਉੱਜੜੇ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਚਾਈਨਾ ਡੋਰ ਦੇ ਨਾਲ।
ਪਰਿਵਾਰਕ ਮੈਂਬਰਾਂ ਦੇ ਮੁਤਾਬਕ ਬੱਚੇ ਦੇ ਡਿੱਗਣ ਤੋਂ ਤਕਰੀਬਨ 1-1.5 ਘੰਟਾ ਬਾਅਦ ਪਰਿਵਾਰ ਨੂੰ ਇਸ ਪੂਰੀ ਜਾਣਕਾਰੀ ਪਤਾ ਲੱਗਿਆ। ਉਹ ਬੱਚੇ ਨੂੰ ਲੱਭਿਆ ਗਿਆ ਕਿ ਇਸ ਘਰ ਦੇ ਵਿੱਚੋਂ ਪਤੰਗ ਚੜਾ ਰਿਹਾ ਸੀ। ਹਾਦਸਾ ਜ਼ਰੂਰ ਵਾਪਰਿਆ, ਮਾਪਿਆਂ ਦਾ ਇਕਲੌਤਾ ਪੁੱਤ ਚਲੇ ਗਿਆ, ਪਰ ਪਰਿਵਾਰ ਹੁਣ ਲੋਕਾਂ ਨੂੰ ਅਪੀਲ ਕਰ ਰਿਹਾ ਤੇ ਅਸੀਂ ਵੀ ਖੁਦ ਅਪੀਲ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਅਜਿਹੇ ਹਾਦਸਿਆਂ ਵਾਲੇ ਤਿਉਹਾਰਾਂ ਤੋਂ ਦੂਰ ਜ਼ਰੂਰ ਰੱਖਿਆ ਜਾਵੇ, ਕਿਉਂਕਿ ਪਤੰਗ ਜਦੋਂ ਬੱਚੇ ਚੜਾਉਂਦੇ ਆ, ਅਕਸਰ ਅਸੀਂ ਵੀ ਦੇਖਦੇ ਹਾਂ ਕਿ ਬੱਚੇ ਇੰਨੇ ਗਮਗੀਨ ਹੋ ਜਾਂਦੇ ਆ, ਇੰਨੇ ਉਸ ਦੇ ਵਿੱਚ ਰੁੱਝ ਜਾਂਦੇ ਆ ਕਿ ਉਹ ਇੱਥੋਂ ਤੱਕ ਭੁੱਲ ਜਾਂਦੇ ਆ ਕਿ ਉਹ ਇੱਕ ਜਾਂ ਦੋ ਜਾਂ ਤਿੰਨ ਮੰਜ਼ਿਲ ਦੇ ਉੱਤੇ ਖੜ੍ਹੇ ਨੇ, ਉਹਨਾਂ ਦਾ ਪਿੱਛੇ ਕੀ ਹੈ, ਕੋਈ ਸਪੋਰਟ ਹੈਗੀ ਨਹੀਂ ਹੈਗੀ, ਉਹ ਬੱਚੇ ਭੁੱਲ ਜਾਂਦੇ ਆ ਤੇ ਪਤੰਗ ਚੜਾਉਂਦੇ ਚੜਾਉਂਦੇ ਕਈ ਵਾਰ ਹਾਦਸੇ ਦਾ ਸ਼ਿਕਾਰ ਵੀ ਹੁੰਦੇ ਨੇ। ਆਏ ਸਾਲ ਇਸ ਤਿਉਹਾਰ ਦੇ ਉੱਤੇ ਅਜਿਹੀਆਂ ਖਬਰਾਂ, ਭਾਵੇਂ ਉਹ ਕਿਸੇ ਦਾ ਮਾਲੀ ਨੁਕਸਾਨ ਹੋ ਜਾਵੇ, ਜਾਨੀ ਨੁਕਸਾਨ ਹੋ ਜਾਵੇ ਜਾਂ ਕਿਸੇ ਦੇ ਕੋਈ ਫ੍ਰੈਕਚਰ ਦਾ ਮਾਮਲਾ ਜ਼ਰੂਰ ਸਾਹਮਣੇ ਆਉਂਦਾ ਹੈ। ਤਾਂ ਇਸ ਪਰਿਵਾਰ ਦੇ ਇਸ ਦੁੱਖ ਨੂੰ ਸੁਣ ਕੇ ਇੱਕ ਸੇਧ ਜ਼ਰੂਰ ਲੈਣੀ ਚਾਹੀਦੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਅਜਿਹੇ ਹਾਦਸਿਆਂ ਵਾਲੀਆਂ ਚੀਜ਼ਾਂ ਦੂਰ ਜ਼ਰੂਰ ਰੱਖਣਾ ਚਾਹੀਦਾ। ਤਾਂ Sangrur ਤੋਂ ਜਸਵੀਰ ਮਾਨ ਦੀ ਰਿਪੋਰਟ। ਤੁਸੀਂ ਜੁੜੇ ਰਹੋ HamdardTV ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।